ਸਰਕਾਰ ਬੁਖਲਾਈ ਵੀ ਹੈ ਔਰ दारू ਸੋਡ ਪੈਸਾ ਵੰਡ ਰਹੀ ਹੈ ਤੇ ਹਜੇ ਤੱਕ ਕਿਸੇ ਨੇ ਐਫ ਆਈ ਆਰ ਲਾਉਂਚ ਨਹੀਂ ਕੀਤੀ ਔਰ ਲੋਕਾਂ ਨੂੰ ਨੇੜੇ ਨਹੀਂ ਔਨ ਦਿੱਤਾ ਜਾ ਰਿਹਾ ਤੇ ਹੁਣ दारू ਦੀਆਂ ਗੱਡੀਆਂ ਤੁਹਾਨੂੰ ਬਤਾਉਣਾ ਲੁਧਿਆਣਾ ਵੀ ਅਸੀਂ ਫੜਿਆ ਸੀ ਇਹਨਾਂ ਦਾ ਇਹ ਕੰਮ ਜਿਹੜੋ दारू ਵੰਡ ਰਹੇ ਸਨ ਸੋ दारू ਦੀ ਗੱਡੀ ਫੜੀ ਹੈ ਨਾ ਅਸੀਂ ਕੋਈ ਕਾਨੂੰਨ ਆਪ ਦੇ ਹੱਥ ਚ ਲੈਣਾ ਤੇ ਨਾ ਕਿਸੇ ਨੂੰ ਕੋਈ ਤੱਕਾ ਕਰਨ ਦੇਣਾ ਆਮ ਆਦਮੀ ਪਾਰਟੀ ਆਪਣੀ ਹਾਰ ਨੂੰ ਸਾਹਮਣੇ ਵੇਖ ਕੇ ਘਟਿਆ ਰਾਜਨੀਤੀ ਤੇ ਉਤਰ ਆਈ ਹੈ। ਜਲੰਧਰ ਪਛਮੀ ਦੀਆਂ ਜਿਮਨੀ ਚੋਣਾਂ ਨੂੰ ਜਿੱਤਣ ਦੇ ਲਈ ਪਾਰਟੀ ਦੇ ਵੱਲੋਂ ਇਲਾਕੇ ਦੇ ਵਿੱਚ ਸੂਟ, ਰਾਸ਼ਨ ਤੇ ਦਾਰੂ ਵੰਡੀ ਜਾ ਰਹੀ ਹੈ। ਇਹ ਇਲਜ਼ਾਮ ਲਗਾਏ ਨੇ ਪੰਜਾਬ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਨੇ ਜਿਨ੍ਹਾਂ ਨੇ ਸੋਸ਼ਲ ਮੀਡੀਆ ਤੇ ਵੀਡੀਓ ਸ਼ੇਅਰ ਕੀਤੀ ਹੈ ਤੇ ਇਲਜ਼ਾਮ ਲਗਾਇਆ ਹੈ ਕਿ ਹਲਕੇ ਦੇ ਵਿੱਚ ਉਹਨਾਂ ਦੇ ਵੱਲੋਂ ਵੱਡੀ ਮਾਤਰਾ ਦੇ ਵਿੱਚ ਨਜਾਇਜ਼ ਸ਼ਰਾਬ ਫੜੀ ਗਈ ਹੈ। ਉਕਤ ਸ਼ਰਾਬ ਇਲਾਕੇ ਦੇ ਵਿੱਚ ਵੋਟਰਾਂ ਨੂੰ ਪਰਮਾਉਣ ਦੇ ਲਈ ਵੰਡੀ ਜਾਣੀ ਸੀ ਰਾਜਾ ਬੜੇਂਗ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਤਲਾਹ ਵੀ ਦਿੱਤੀ ਗਈ ਹੈ ਲੇਕਿਨ ਪੁਲਿਸ ਕੋਈ ਸਖਤ ਕਾਰਵਾਈ ਨਹੀਂ ਕਰ ਰਹੀ ਰਾਜਾ ਬੜੇਂਗ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਪੁਲਿਸ ਨੇ ਸਖਤ ਕਾਰਵਾਈ ਨਾ ਕੀਤੀ ਤਾਂ ਉਹਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਤੇ ਰੋਸ ਮਜਾਰਾ ਕੀਤਾ ਜਾਵੇਗਾ ਉਥੇ ਰਾਜਾ ਬੜੇਂਗ ਨੇ ਮਾਨ ਸਰਕਾਰ ਨੂੰ ਚੇਤਾਵਨੀ ਤੇ ਵੰਗਾ ਰਿਆ ਤੇ ਕਿਹਾ ਹੈ ਕਿ ਅਜਿਹੀ ਰਾਜਨੀਤੀ ਕਰਕੇ ਜਾਂ ਇਸ ਤਰ੍ਹਾਂ ਵੋਟਰਾਂ ਨੂੰ ਪਰਮਾ ਕੇ ਉਹ ਵੋਟਾਂ ਨਹੀਂ ਜਿੱਤ ਸਕਦੇ ਉਨੇ-ਉਨੇ ਇਨਫੋਰਮੇਸ਼ਨ ਆਈ ਹੈ ਕਿ ਸਰਕਾਰ ਬੁਖਲਾਈ ਵੀ ਹੈ ਔਰ दारू, ਸੂਟ, ਪੈਸਾ ਵੰਡ ਰਹੀ ਹੈ ਪਰ ਮੇਰੀ ਤੁਹਾਨੂੰ ਬੇਨਤੀ ਹੈ ਕਿ ਬਬਰੀਕ ਚੌਕ ਹੈ ਜਿਹੜਾ ਜਲੰਧਰ ਔਰੇ ਚੋਂ ਉਥੋਂ ਹੁਣ ਅਸੀਂ दारू ਦੀ ਗੱਡੀ ਫੜੀ ਹੈ ਸਾਡੇ ਬੰਦਿਆ ਨੇ ਔਰ ਪੁਲਿਸ ਉਹਨੂੰ 5 ਨੰਬਰ ਥਾਣੇ ਚ ਲੈ ਕੇ ਗਈ ਹੈ ਕਿ ਹਜੇ ਤੱਕ ਕਿਸੇ ਨੇ ਐਫ ਆਈ ਆਰ ਲਾਜ਼ਮੀ ਕੀਤੀ ਔਰ ਲੋਗਾ ਨੂੰ ਨੇੜੇ ਨਹੀਂ ਔਨ ਦਿੱਤਾ ਜਾ ਰਿਹਾ ਮੈਂ ਬੇਨਤੀ ਕਰਦਾ ਹਾਂ ਪੁਲਿਸ ਕਮਿਸ਼ਨਰ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਔਰ ਜਿਹੜੇ ਰਿਟਰਨਿੰਗ ਆਫੀਸਰ ਹੈ ਔਰ ਜਿਹੜੇ ਆਬਜ਼ਰਵਰ ਲੱਗੇ ਹੈ ਮੈਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਸੋ ਜਲਦੀ ਹੋਰੇ ਤੇ ਐਫ ਆਈ ਆਰ ਕੱਟੀ ਜਾਵੇ ਨਹੀਂ ਤਾਂ ਫਿਰ ਸਾਨੂੰ ਮਜਬੂਰਨ ਥਾਣੇ ਦੇ ਬਾਹਰ ਧਰਨਾ ਲਾਉਣਾ ਪਏਗਾ ਔਰ ਨਾਲ ਹੀ ਨਾਲ ਮੇਰੀ ਬੇਨਤੀ ਹੈ ਸਭ ਨੂੰ ਜਿੰਨੇ ਵੀ ਲੋਕ ਹੈਗੇ ਆ ਇਸ ਗੱਲ ਦੀ ਨਿਗ੍ਹਾ ਰੱਖੋ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਉਲੰਘਣਾ ਨਹੀਂ ਕਿਸੇ ਪ੍ਰਕਾਰ ਦੀ ਅਸੀਂ ਉਲੰਘਣਾ ਨਹੀਂ ਹੁੰਦਿਆਂਗੇ ਸਰਕਾਰ ਦੀ ਔਰ ਇਲੈਕਸ਼ਨ ਕਮਿਸ਼ਨ ਦੀ ਔਰ ਸਰਕਾਰ ਬੇਜਦ ਕੀ ਅਸੀਂ ਸਾਰੇ ਉਹ ਕੰਮ ਕਰਨੇ ਆਂ ਇਹ ਦੇਖ ਲਓ ਇਹ ਕਹਿੰਦੇ ਸੀ ਅਸੀਂ ਨਸ਼ਾ ਮੁਕਤ ਪੰਜਾਬ ਬਣਾਉਣਾ ਹੈ ਤੇ ਹੁਣ दारू ਦੀਆਂ ਗੱਡੀਆਂ ਤੁਹਾਨੂੰ ਬਤਾਉਣਾ ਲੁਧਿਆਣੇ ਵੀ ਅਸੀਂ ਫੜਿਆ ਸੀ ਇਹਨਾਂ ਦਾ ਇਹ ਕੰਮ ਜਿਹੜੋ दारू ਵੰਡ ਰਹੇ ਸਨ ਸੋ दारू ਦੀ ਗੱਡੀ ਫੜੀ ਐ ਸੋ ਮੇਰੀ ਬੇਨਤੀ ਆ ਸਾਰੇ ਵਾਰਡ ਤੇ ਬੂਥਾਂ ਤੇ ਬੈਠੇ तमाम ਸਾਫੀਆਂ ਅੱਜ ਦੀ ਰਾਤ ਤੁਸੀਂ ਜਾਗਦੇ ਰਹਿਣਾ ਤੇ ਜਿੱਥੇ ਵੀ ਤੁਹਾਨੂੰ ਇਸ ਤਰ੍ਹਾਂ ਦੀ ਕੋਈ ਕਟਨਾ ਕਰਮ ਲੱਗੇ ਤੁਸੀਂ ਉਹਨੂੰ ਜਾਣ ਨਹੀਂ ਦੇਣਾ ਫੜ ਲੈਣਾ ਔਰ ਕੋਈ ਕਾਨੂੰਨ ਆਦੇ ਹੱਥ ਚ ਨਹੀਂ ਲੈਣਾ ਬਸ ਤੁਸੀਂ ਅੱਗੇ ਔਰੇ ਟੈਂਪੂ ਦੇ ਟਰੱਕ ਦੇ ਜਾਂ ਉੱਥੇ ਖੜੇ ਰਹਿਣਾ ਔਰ ਮੈਨੂੰ ਇਤਲਾਹ ਕਰਨੀ ਹੈ ਤੁਰੰਤ ਕਾਰਵਾਈ ਹੋਏਗੀ ਜੇ ਨਹੀਂ ਕਾਰਵਾਈ ਹੋਏਗੀ ਤਾਂ ਮੈਂ ਤੁਹਾਡੇ ਤੋਂ 20 ਮਿੰਟਾਂ ਦੀ ਦੂਰੀ ਤੇ ਬੈਠਾ ਹੋਏਗਾ ਔਰ ਤੁਹਾਡੇ ਕੋਲੇ ਮੈਂ ਤੁਰੰਤ ਅਸੀਂ ਪਹੁੰਚ ਜਾਵਾਂਗੇ ਸੋ ਮੇਰੀ ਤੁਹਾਨੂੰ ਆਪ ਨੂੰ ਬੇਨਤੀ ਹੈ ਕਿ ਸਾਰੇ ਜਾਣੇ ਤੁਸੀਂ ਇਸੇ ਤਰ੍ਹਾਂ ਆਪਦਾ ਪਹਿਰਾ ਦਿੰਦੇ ਰਹੋ ਤਾਜੋ ਆਪਾਂ ਇਹ ਕਿਸੇ ਵੀ ਪ੍ਰਕਾਰ ਸਰਕਾਰ ਨੂੰ ਇਲੈਕਸ਼ਨ ਲੁੱਟਣ ਨਹੀਂ ਦੇਣੀ। ਔਰ ਕੱਲ ਨੂੰ ਸਾਰਾ ਦਿਨ ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੈਂ ਕਮਿਸ਼ਨਰੇਟ ਦੇ ਬਾਹਰ ਬੈਠਾਂਗਾ ਕੁਰਸੀ ਢਾਕੇ ਔਰ ਕਿਸੇ ਪ੍ਰਕਾਰ ਦੀ ਕੋਈ ਤੱਕਾ ਜ਼ਾਤੀ ਕੋਈ ਕਰਨ ਦੀ ਕੋਸ਼ਿਸ਼ ਕਰੇਗਾ ਤਾਂ ਤੁਰੰਤ ਉੱਥੇ ਪਹੁੰਚਾਂਗਾ। ਕਿਉਂਕਿ ਨਾਸੀ ਕੋਈ ਕਾਨੂੰਨ ਆਪਦੇ ਹੱਥ ਚ ਲੈਣਾ ਤੇ ਨਾ ਕਿਸੇ ਨੂੰ ਕੋਈ ਤੱਕਾ ਕਰਨ ਦੇਣਾ। ਸੋ ਅੱਜ ਦੀ ਰਾਤ ਜਾਗਦੇ ਰਹਿਣਾ ਤੁਸੀਂ ਸਾਰੇ ਲੋਕਾਂ ਨੇ। ਔਰ ਕਿਸੇ ਪ੍ਰਕਾਰ ਦੀ ਕੋਈ ਐਸਾ ਜਿਹੜੀ ਕਿਸੇ ਵੀ ਚੀਜ਼ ਦੀ ਦੁਰਵਰਤੋਂ ਕਰਨੀ ਚਾਹੁੰਦੀ ਹੋਵੇ ਸਰਕਾਰ ਨੂੰ ਅਸੀਂ ਹੋਣ ਨਹੀਂ ਦੇਣੀ। ਬੜਾ ਸਾਰਿਆਂ ਦਾ ਧੰਨਵਾਦ ਔਰ ਸਾਰੇ ਜਾਣੇ ਸਾਰੀਆਂ ਮੀਡੀਆ ਨੂੰ ਇਹ ਭੇਜੋ ਮੇਰੀ ਇਹ ਲਾਈਵ ਤਾਂ ਜੋ ਉਹ ਪੰਜ ਨੰਬਰ ਡਿਵੀਜ਼ਨ 'ਚ ਪਹੁੰਚ ਕੇ ਪਰਚਾ ਦਰਜ ਕਰਾਈਏ। ਸੋ ਅਗਰ ਲੋੜ ਪਈ ਤਾਂ ਮੈਂ ਵੀ ਉੱਥੇ ਪਹੁੰਚ ਜਾਵਾਂਗਾ ਧੰਨਵਾਦ